raikot ਦਾ ਈਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। raikot ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ। Live Tej Channel ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਆਪਾਂ ਖੜੇ ਹਾਂ raikot ਦੇ ਨਗਰ ਕੌਂਸਲ ਦਫ਼ਤਰ ਵਿਖੇ, ਜਿੱਥੇ ਕਿ ਇੱਕ ਰੋਸ ਪ੍ਰਦਰਸ਼ਨ ਹੋ ਰਿਹਾ ਹੈਗਾ ਸੀਟੂ ਆਗੂ ਵੱਲੋਂ। ਤੇ ਇਹ ਰੋਸ ਪ੍ਰਦਰਸ਼ਨ ਕਿਸ ਕਾਰਨ ਆ, ਕੀ ਗੱਲਬਾਤ ਆ, ਆਪਾਂ ਗੱਲਬਾਤ ਕਰਾਂਗੇ ਸੀਟੂ ਦੇ ਜ਼ਿਲ੍ਹਾ ਸਕੱਤਰ ਰਣਜੀਤ ਕੁਮਾਰ ਗੋਰਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਗੋਰਾ ਜੀ, ਦੱਸੋ ਅੱਜ ਇੱਥੇ ਕਾਹਤੋਂ ਧਰਨਾ ਪ੍ਰਦਰਸ਼ਨ ਹੋ ਰਿਹਾ ਜੀ?
ਇਹ ਧਰਨਾ ਅਸੀਂ ਜਿਹੜੀਆਂ ਗੈਰ ਕਾਨੂੰਨੀ ਕਲੋਨੀਆਂ ਕੱਟ ਰਹੇ ਨੇ, ਇਹ ਤਾਂ ਭੁਪਿੰਦਰ ਸਿੰਘ ਗਰੇਵਾਲ ਜਿਹੜਾ ਕੈਨੇਡਾ ਦਾ ਸਿਟੀਜ਼ਨ ਆ, ਕਰੋੜਾਂ ਰੁਪਈਆਂ ਦਾ ਇਹ ਦਫ਼ਤਰਾਂ ਨੂੰ ਚੂਨਾ ਲਾ ਰਿਹਾ ਇੱਥੇ ਪ੍ਰਸ਼ਾਸਨ, ਕਿਉਂਕਿ ਇੱਥੇ ਤਾਂ ਝਗੜਾ ਹੁੰਦਾ ਰਹਿੰਦਾ, ਇੱਥੇ ਤਨਖਾਹਾਂ ਨਹੀਂ ਮਿਲਦੀਆਂ, ਜਿਹੜੀਆਂ ਪੈਸੇ ਮਿਲਦੇ ਨੇ ਇਹ ਜਿਹੜਾ ਕਲੋਨੀਆਂ ਕੱਟ ਰਹੇ ਗੈਰ ਕਲੋਨੀਆਂ, ਉਹ ਸਾਰਾ ਰੁਪਈਆ ਇਹਨਾਂ ਦੀ ਜੇਬਾਂ 'ਚ ਜਾਂਦਾ। ਅਫਸਰਸ਼ਾਹੀ ਗਾਂਢੇ ਸਾਂਢੇ ਕਰਾ ਕੇ ਕਲੋਨੀਆਂ ਕਟਾ ਰਹੇ ਨੇ। ਉਹ ਉਹਦੇ ਕੋਲੇ 13 ਕਿੱਲਿਆਂ ਦੀ ਕਲੋਨੀ ਕੱਟੀ ਸੀ ਉਹਨੇ, ਜਿਹੜੀ ਮਨਜ਼ੂਰ ਸ਼ੁਦਾ ਸੀ, ਉਹਦੇ ਵਿੱਚ ਉਹਨੇ 22 ਕਿੱਲੇ ਹੋਰ ਰਲਾ ਲਏ ਜਿਹੜੇ ਜ਼ਮੀਨ ਖੇਤੀਯੋਗ ਸੀ। ਇਹ ਲਈ ਬਾਰ-ਬਾਰ ਈਓ ਸਾਹਿਬ ਨੂੰ ਸੁਨੇਹੇ ਦਿੱਤੇ, ਮੈਸੇਜ ਭੇਜੇ, ਉਹਦੇ ਕੰਮ ਚੱਲਦੇ। ਇਹਨਾਂ ਨੇ ਕੋਈ ਨਹੀਂ ਅੱਖਾਂ ਤੇ ਪੱਟੀਆਂ ਬੰਨ੍ਹੀਆਂ ਹੋਈਆਂ, ਜਿਵੇਂ ਅਸੀਂ ਅੱਜ ਬੰਨ੍ਹ ਕੇ ਆਏ ਹਾਂ ਵੀ ਇਹਨਾਂ ਨੂੰ ਦੀਂਹਦਾ ਨੀਗਾ। raikot 'ਚ ਆ ਜਾਂਦੇ, ਅੱਖਾਂ ਮੀਚ ਕੇ ਆ ਜਾਂਦੇ, ਅੱਖਾਂ ਮੀਚ ਕੇ ਚਲੇ ਜਾਂਦੇ ਆ। ਸਿਰਫ ਉਦੋਂ ਦੀਂਹਦਾ ਜਦੋਂ ਗਾਂਧੀ ਦਾ ਬੋਲਬਾਲਾ ਹੁੰਦਾ, ਇਹਨਾਂ ਕੋਲ ਪੈਸੇ ਦਾ ਬੋਲਬਾਲਾ ਹੁੰਦਾ। ਆਮ raikot ਸ਼ਹਿਰ ਚਰਚਾ ਵਾ ਵੀ ਇਹਨਾਂ ਨੇ 20 ਲੱਖ ਰੁਪਈਆ ਉਹ ਇਹ ਕਲੋਨੀ ਕੱਟਣ ਦਾ ਪ੍ਰਸ਼ਾਸਨ ਨੇ ਲਿਆ ਇੱਥੇ ਦੇ ਨੇ। ਇਹ ਸ਼ਹਿਰ ਆ, ਸ਼ਹਿਰ ਕਹਿੰਦਾ। ਅਸੀਂ ਉੱਚ ਪੱਧਰੀ ਜਾਂਚ ਦੀ ਮੰਗ ਕਰਦੇ ਹਾਂ, ਮੁੱਖ ਮੰਤਰੀ ਨੂੰ ਮੰਗ ਕਰਦੇ ਹਾਂ ਵੀ ਜਿਹੜੀ ਆਈਬੀ ਇੰਟੈਲੀਜੈਂਸ ਇਹਦੇ ਕੋਲ ਹੈਗੀ ਆ, ਉਹ ਜਾਂਚ ਕਰਾਵੇ ਵੀ ਆਮ ਲੋਕਾਂ ਦੀ, ਸ਼ਹਿਰ ਲੋਕਾਂ ਦੇ ਵੀ 20 ਲੱਖ ਰੁਪਈਆ ਭੁਪਿੰਦਰ ਸਿੰਘ ਗਰੇਵਾਲ ਤੋਂ ਇਸ ਪ੍ਰਸ਼ਾਸਨ ਨੇ ਲਿਆ ਵਾ। ਇਹ ਕਲੋਨੀ ਜਿਹੜੀ ਕਲੋਨੀ ਮਨਜ਼ੂਰ ਸ਼ੁਦਾ ਸਰਕਾਰ ਤੋਂ, ਉਹਦੀ ਕੰਧਾਂ ਢਾਈਆਂ ਗਈਆਂ ਨੇ। ਕੰਧਾਂ ਢਾਹ ਕੇ ਇਹਨੇ ਨਵੀਂ ਉਸਾਰੀ ਕਰਨ ਲੱਗਿਆ, ਗਾਹਾਂ ਜਗ੍ਹਾ ਵੇਚਤੀ। ਅਸੀਂ ਵਾਰ-ਵਾਰ ਸੁਨੇਹੇ ਵੀ ਦਿੱਤੇ ਇਹਨਾਂ ਨੂੰ ਵੀ ਸਾਨੂੰ ਭਾਈ ਮਜਬੂਰ ਨਾ ਕਰੋ ਵੀ ਆਹ ਅਸੀਂ ਲੜਾਈ ਕਰੀ, ਪਰ ਇਹ ਪ੍ਰਸ਼ਾਸਨ ਦੇ ਜੂੰ ਨਹੀਂ ਸਰਕਦੀ ਅੱਖਾਂ ਤੇ, ਬਿਲਕੁਲ ਆਰਾਮ ਨਾਲ ਸ਼ਾਂਤੀ ਬੈਠੇ ਨੇ। ਇਹਦਾ ਪੈਸੇ ਲੈਂਦੇ ਆ, ਘਰਾਂ ਨੂੰ ਚਲੇ ਜਾਂਦੇ ਆ। ਜਿਹੜੇ ਕੰਮਾਂ ਲਈ ਡਿਊਟੀਆਂ ਇਹਨਾਂ ਦੀ, ਉਹ ਨਹੀਂ ਧਿਆਨ ਦਿੰਦੇ। ਜਦੋਂ ਪੈਸਾ ਆ ਜਾਂਦਾ ਜੇਬਾਂ 'ਚ, ਫਿਰ ਉਧਰ ਹੀ ਧਿਆਨ ਦਿੰਦੇ ਆ। ਗਰੀਬ ਗੁਰਬੇ ਦੇ ਤੇ ਕੋਈ ਮਾੜਾ ਮੋਟਾ ਟੂਟੀ ਲਾ ਕੇ ਬਹਿ ਜਾਵੇ, ਟੂਟੀ ਕੱਟਣ ਲਈ 20 ਜਣੇ ਜਾ ਵੜਦੇ ਸੀ ਦਫ਼ਤਰ 'ਚੋਂ। ਪਰ ਅਸੀਂ ਵਾਰ-ਵਾਰ ਇਤਲਾਹ ਦੇਣ ਕਰਕੇ ਇਹਨਾਂ ਨੂੰ ਇੱਕ 3 ਮਹੀਨੇ ਹੋ ਗਏ ਜਦ ਦੀ ਮੁੱਖ ਮੰਤਰੀ ਭਗਵੰਤ ਮਾਨ ਬਣਿਆ ਵਾ, ਅਸੀਂ ਜਦ ਦੇ ਇਹਨੂੰ ਕਹੇ ਸੁਨੇਹੇ ਦੇ ਰਹੇ ਹਾਂ, ਭਾਈ ਸਰਕਾਰਾਂ ਚੇਂਜ ਹੋ ਗਈਆਂ, ਸਰਕਾਰਾਂ ਚੇਂਜ ਹੋ ਗਈਆਂ, ਇਮਾਨਦਾਰ ਲੋਕਾਂ ਦੀਆਂ ਸਰਕਾਰਾਂ ਆ ਗਈਆਂ, ਇਹ ਕੰਮ ਤੁਸੀਂ ਨਾ ਕਰੋ। ਇਹ ਪ੍ਰਸ਼ਾਸਨ ਨਹੀਂ ਸੁਣਦਾ, ਪ੍ਰਸ਼ਾਸਨ ਬਿਲਕੁਲ ਨਹੀਂ ਸੁਣਦਾ। ਇਹ ਰੁਪਈਏ ਜਦੋਂ ਲਏ ਆ ਫਿਰ ਅੰਨ੍ਹੇ ਹੋ ਜਾਂਦੇ ਆ। ਅਸੀਂ ਇਹ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਤੋਂ ਵੀ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ। ਜਿਹੜੇ ਇਹਨਾਂ ਦੇ ਰੁਪਈਏ ਦੀਆਂ ਢੇਰ ਲਾ ਕੇ ਬਹਿ ਗਏ ਅੰਦਰ, ਇਹਨਾਂ ਦੀ ਜਾਇਦਾਦਾਂ ਦੀ ਵੀ ਇਨਕੁਆਇਰੀ ਹੋਣੀ ਚਾਹੀਦੀ ਅਫਸਰਾਂ ਦੀਆਂ।
ਵੀ
ਇਹ ਤੁਹਾਨੂੰ ਕੀ ਲੱਗਦਾ ਹੈਗਾ ਵੀ ਜਿਹੜਾ 20 ਲੱਖ ਰੁਪਇਆ ਦਿੱਤਾ ਗਿਆ, ਇਹ ਕਦੋਂ ਦਿੱਤਾ ਗਿਆ ਹੈਗਾ, ਕਦੋਂ ਉਹਦਾ ਇਹ ਕੰਮ ਹੋਇਆ ਹੈ?
ਇਹ ਸਰਕਾਰ ਬਣਨ ਤੋਂ ਬਾਅਦ ਇਹਨਾਂ ਨੇ 20 ਲੱਖ ਰੁਪਏ ਲਿਆ। ਅਸੀਂ ਨਹੀਂ ਕਹਿੰਦੇ, ਇਹ raikot ਦਾ ਬੱਚਾ ਬੱਚਾ ਕਹਿੰਦਾ ਵੀ ਨਗਰ ਕੌਂਸਲ ਨੇ 20 ਲੱਖ ਰੁਪਏ ਲੈ ਕੇ ਉਹ ਕੰਧ ਢਵਾਈ ਗਈ ਆ। ਜਿਹੜੇ ਕਲੋਨੀ ਵਾਲੇ ਬੰਦੇ ਉੱਥੇ ਰਹਿੰਦੇ ਨੇ, ਉਹ ਵੀ ਪਿੱਟਦੇ ਨੇ ਵੀ ਇਹ ਜਿਹੜੀ ਸਾਡੀ ਜਿਹੜੀ ਸੇਫਟੀ ਆ, ਇਹ ਬੰਦ ਹੋ ਚੁੱਕੀ ਆ। ਸਰਕਾਰੀ ਜਦ ਕੰਧ ਆ, ਜਦ ਆਪਾਂ ਸਰਕਾਰ ਦੀ ਕੰਧ ਕਿਵੇਂ ਢਾਹ ਦਾਂਗੇ?
ਠੀਕ ਹੈ ਜੀ।
ਕੱਲ੍ਹ ਨੂੰ ਤਾਂ ਕੋਈ ਆ ਕੇ ਨਗਰ ਕੌਂਸਲ ਦੀ ਕੰਧਾਂ ਢਾਹ ਦੂਗਾ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਚਾਹੁੰਦੇ ਜਿਹੜੀ ਸੜਕਾਂ ਬਣਾਈਆਂ ਉਹ ਤੁਰੰਤ ਸਰਕਾਰ ਆਪਦੇ ਕਬਜ਼ੇ 'ਚ ਲਵੇ, ਉਹ ਢਾਵੇ, ਤੇ ਜਿਹੜੀ ਉੱਥੇ ਦੀ ਜਿਹੜੀ ਕੰਧ ਕੀਤੀ ਆ ਚਾਰ ਦੀਵਾਰੀ ਉਹਨੇ ਢਾਈ ਆ, ਉਹ ਬਣਾਈ ਜਾਵੇ। ਤੇ ਜਿਹੜਾ ਉਹ ਠੇਕੇਦਾਰ ਆ ਜਾਂ ਮਾਲਕ ਆ ਉਹਦਾ, ਉਹ ਜਿਹੜਾ ਸਰਕਾਰ ਨੂੰ ਜਿਹੜਾ ਪੈਸਾ ਆਉਂਦਾ ਉਹ ਚੂਨਾ ਨਾ ਲਵੇ, ਸਰਕਾਰ ਦੇ ਖਜ਼ਾਨੇ ਜਾਵੇ।
ਤੁਹਾਨੂੰ ਕੀ ਲੱਗਦਾ ਵੀ ਉਹ ਕਾਨੂੰਨੀ ਤੌਰ ਤੇ ਬਿਲਕੁਲ ਗਲਤ ਆ?
ਬਿਲਕੁਲ ਗਲਤ ਆ। ਜਿਹੜੀ ਸਰਕਾਰ ਦੀ ਜਿਹੜੀ ਕਲੋਨੀ ਆ ਮਨਜ਼ੂਰਸ਼ੁਦਾ, ਉਹਦੀ ਸਰਕਾਰ ਦੀ ਹੁਣੀ 11/6 ਨੂੰ 2000 ਤੱਕ ਚਿੱਠੀਆਂ ਆਈਆਂ ਨੇ ਵੀ ਇਹ ਕੰਧ ਕੋਈ ਢਾਹ ਨਹੀਂ ਸਕਦਾ ਜੀ।
ਅੱਛਾ ਜੀ।
ਸਰਕਾਰੀ ਕੰਧ ਕਿਸੇ ਕੋਈ ਕਿਵੇਂ ਢਾਹ ਦੂ ਕਲੋਨੀ ਦਾ? ਉਹ ਨਗਰ ਕੌਂਸਲ ਮਾਲਕ ਆ ਕਲੋਨੀ ਦੀ, ਉਹਦੀ ਕੰਧ ਨਹੀਂ ਢਾਹ ਸਕਦਾ ਕੋਈ। ਉਹ ਇਹ ਢਾਈਆਂ ਗਈਆਂ ਨੇ, ਇਹਨਾਂ ਨੇ ਢਵਾਈਆਂ ਨੇ ਦਫ਼ਤਰ ਵਾਲਿਆਂ ਨੇ।
ਅੱਛਾ ਜੀ। ਹਾਂਜੀ ਸਰ, ਅੱਜ ਦੇ ਧਰਨੇ ਬਾਰੇ ਕੀ ਕਹਿਣਾ ਚਾਹੋਗੇ ਜੀ, ਜੋ ਇੱਥੇ ਧਰਨਾ ਲੱਗਿਆ ਹੈਗਾ ਜੀ, ਦੋਸ਼ ਲਾਏ ਗਏ ਨਗਰ ਕੌਂਸਲ ਤੇ ਜੀ?
ਸਾਡੇ ਧਿਆਨ 'ਚ ਥੋੜ੍ਹੇ ਸਮਾਂ ਪਹਿਲਾਂ ਆਇਆ ਸੀਗਾ ਵੀ ਕੋਈ ਬੰਦਾ ਇੱਕ ਕਲੋਨੀ ਦੇ ਵਿੱਚੋਂ ਨਾਲ ਹੋਰ ਪਲਾਟ ਕੱਟ ਰਿਹਾ। ਅਸੀਂ ਉਹਨੂੰ ਨੋਟਿਸ ਜਾਰੀ ਕਰਤਾ ਜਿਹੜਾ ਬਣਦਾ, ਤੇ ਉਹਦੇ ਖਿਲਾਫ ਅਸੀਂ ਕਾਰਵਾਈ ਕਰ ਰਹੇ ਹਾਂ। ਜੋ ਕਾਨੂੰਨੀ ਕਾਰਵਾਈ ਬਣਦੀ ਆ ਉਹ ਕਰ ਰਹੇ ਹਾਂ ਅਸੀਂ।
ਜਦੋਂ ਇਹਨਾਂ ਨੇ ਤੁਹਾਨੂੰ 2-3 ਮਹੀਨੇ ਪਹਿਲਾਂ ਆਗਾਹ ਕੀਤਾ ਸੀਗਾ, ਤੁਹਾਨੂੰ ਕੰਪਲੇਨ ਕੀਤੀ ਸੀਗੀ, ਉਦੋਂ ਤੁਸੀਂ ਇਸ ਦੇ ਬਾਰੇ ਕਿਉਂ ਕੋਈ ਕਾਰਵਾਈ ਨਹੀਂ ਕੀਤੀ ਗਈ?
ਕਾਰਵਾਈ ਬਿਲਕੁਲ ਕਰ ਰਹੇ ਸੀ, ਮੌਕਾ ਦੇਖ ਕੇ ਆਇਆ, ਮੈਨੂੰ ਲੱਗਿਆ ਵੀ ਉੱਥੇ ਗਲਤ ਆ ਤਾਂ ਹੀ ਨੋਟਿਸ ਜਾਰੀ ਕੀਤਾ ਉਹਨੂੰ।
ਮੌਕਾ ਤੁਸੀਂ ਕਦੋਂ ਦੇਖਿਆ ਜੀ ਸਰ?
ਮੌਕਾ ਮੈਂ 15-20 ਦਿਨ ਪਹਿਲਾਂ ਦੇਖ ਕੇ ਆਇਆ ਸੀਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਉਹਨੂੰ ਬੁਲਾ ਕੇ ਪੁੱਛਿਆ ਵੀ ਤੇਰੇ ਕੋਲ ਕੋਈ ਕਾਗਜ਼ ਪੱਤਰ ਹੈਗੇ ਆ? ਉਹ ਪਹਿਲਾਂ ਮੈਨੂੰ ਕਹਿੰਦਾ ਰਿਹਾ ਮੇਰੇ ਕੋਲ ਕਾਗਜ਼ ਪੱਤਰ ਹੈ, ਮੈਂ ਅਪਲਾਈ ਕੀਤੀ ਹੋਈ ਆ ਕਲੋਨੀ ਇਹ, ਪਰੰਤੂ ਉਹਨਾਂ ਨੇ ਕੋਈ ਕਾਗਜ਼ ਪੱਤਰ ਮੈਨੂੰ ਦੇ ਨਹੀਂ ਸਕਿਆ ਅਜੇ ਤੱਕ। ਇਸ ਕਰਕੇ ਉਹਨੂੰ ਰਿਟਨ ਦੇ ਵਿੱਚ ਨੋਟਿਸ ਕੱਢਿਆ ਮੈਂ ਵੀ ਲੈ ਕੇ ਆ ਕਾਗਜ਼, ਜੇ ਕੋਈ ਤੇਰੇ ਕੋਲ ਹੈ ਤਾਂ ਅਪਲਾਈ ਕੀਤੇ ਦਾ ਤਾਂ।
ਉਹਨਾਂ ਨੇ ਨੋਟਿਸ ਦਾ ਕੋਈ ਜਵਾਬ ਦਿੱਤਾ ਸਰ?
ਨਹੀਂ, ਹਜੇ ਕੋਈ ਜਵਾਬ ਨਹੀਂ ਆਇਆ। ਨੋਟਿਸ ਕੱਲ੍ਹ ਹੀ ਜਾਰੀ ਕੀਤਾ ਹਜੇ।
ਨਹੀਂ, ਫਿਰ 3 ਮਹੀਨੇ ਪਹਿਲਾਂ ਤੁਹਾਡੇ ਧਿਆਨ 'ਚ ਲਿਆਂਦਾ ਸੀ, ਫਿਰ ਨੋਟਿਸ ਤੁਸੀਂ ਕੱਲ੍ਹ ਜਾਰੀ ਕਰਿਆ ਸਰ।
ਪਹਿਲਾਂ ਉਹ ਮੈਨੂੰ ਇਹ ਗੱਲ ਕਹਿ ਰਿਹਾ ਸੀ ਕਿ 10-15 ਦਿਨ ਤੋਂ ਵੀ ਮੇਰੇ ਕੋਲ ਪੇਪਰ ਹੈ, ਅਪਲਾਈ ਕੀਤੀ ਹੋਈ ਹੈ ਮੇਰੀ ਪੁਰਾਣੀ ਇਹ, ਉਹ ਇਹੀ ਗੱਲ ਕਹਿ ਰਿਹਾ ਸੀ, ਪਰ ਇਹ ਦੇ ਕੇ ਨਹੀਂ ਗਿਆ ਕੁਛ ਉਹ।
ਹਾਂਜੀ। ਫਿਰ
ਇਸੇ ਕਰਕੇ ਰਿਟਨ ਦੇ ਵਿੱਚ ਨੋਟਿਸ ਕੱਢਿਆ ਮੈਂ ਉਹਨੂੰ। ਜੋ ਵੀ ਹੁਣ ਕਾਰਵਾਈ ਬਣਦੀ ਕਾਨੂੰਨੀ ਅਸੀਂ ਕਰ ਰਹੇ ਹਾਂ।
ਕਦੋਂ ਕੁ ਤੱਕ
ਸਰ, ਅਸੀਂ ਉਹ ਕਲੋਨੀ ਦੇਖ ਕੇ ਆਏ, ਉਹਦੇ ਵਿੱਚ ਸੜਕਾਂ ਬਣ ਰਹੀਆਂ ਨੇ। ਜੇ ਉਹ ਹੈ ਨਹੀਂ, ਉਹਨਾਂ ਨੂੰ ਕੋਈ ਕਾਰਵਾਈ ਉਹ ਅਪਰੂਵਡ ਹੈਗੀ ਤਾਂ ਉਹਤੇ ਰੋਕ ਲਗਾਈ ਜਾਵੇ ਜੀ।
ਜੇ ਸਾਰੀਆਂ ਬਿਲਕੁਲ ਨੋਟਿਸ ਕੱਢਤਾ, ਰੋਕ ਵੀ ਲਾਵਾਂਗੇ, ਜੇ ਲੋੜ ਪਈ ਤਾਂ ਉਹਨਾਂ ਨੂੰ ਸੜਕਾਂ ਨੂੰ ਭੰਨਾਂਗੇ ਵੀ।
ਨਹੀਂ, ਤੁਸੀਂ ਹੁਣ ਜਦੋਂ ਆਉਣਾ ਸੀ, ਮੌਕਾ ਦੇਖ ਕੇ ਆਇਆ, ਸੜਕਾਂ ਬਣ ਰਹੀਆਂ ਨੇ, ਤੁਸੀਂ ਉਹਨਾਂ ਦਾ ਸਮਾਨ ਜ਼ਬਤ ਕਰਕੇ ਪਰਚਾ ਦਰਜ ਕਰਾਓ ਜੀ ਉਹਨਾਂ ਤੇ।
ਬਿਲਕੁਲ, ਪਹਿਲਾਂ ਇੱਕ ਲੀਗਲੀ ਕਾਰਵਾਈ ਕਰਨੀ ਤਾਂ ਬਣਦੀ, ਇੱਕ ਨੋਟਿਸ ਦੇਣਾ ਤਾਂ ਬਣਦਾ ਨਾ ਮੈਨੂੰ। ਮੈਂ ਉਹਨਾਂ ਤੇ ਕਾਰਵਾਈ ਕਰਾਂ, ਕੱਲ੍ਹ ਮੇਰੇ ਕੋਲ ਉਹ ਕੋਈ ਕਾਗਜ਼ ਪੱਤਰ ਲਿਆਉਣ ਵੀ ਮੇਰੇ ਅਪਲਾਈ ਕੀਤੀ ਹੋਈ ਸੀ ਜੀ ਪੁਰਾਣੀ ਇਹ।
ਕਦੋਂ ਕੁ ਤੱਕ ਤੁਹਾਡੇ ਸਰ ਕਾਰਵਾਈ ਹੋਊਗੀ ਇਹ?
ਅਸੀਂ 10 ਦਿਨ ਦੇ ਵਿੱਚ ਵਿੱਚ ਪੂਰੀ ਕਾਰਵਾਈ ਮੁਕੰਮਲ ਕਰਾਂਗੇ।
ਠੀਕ ਹੈ।